ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਰੁਪਿੰਦਰ ਕੌਰ, ਜਿਹੜਾ ਕਿ ਗੁਰਵਿੰਦਰ ਕੌਰ ਦਾ ਯਾਨੀ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ ਸੀ, ਤਾਂ ਉਹਦੀ ਇੱਕ ਸਹੇਲੀ ਪੁਲਿਸ ਦੇ ਅੜਿੱਕੇ ਚੜ੍ਹ ਗਈ ਹੈ। ਪਰ ਜਿਹੜੇ ਉਸ ਦੇ ਖੁਲਾਸੇ ਨੇ, ਉਹ ਬਹੁਤ ਵੱਡੇ ਖੁਲਾਸੇ ਅੱਜ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ। ਸ਼ਾਮ ਹੁੰਦਿਆਂ ਹੁੰਦਿਆਂ ਇਸ ਖਬਰ ਨੇ ਤਹਿਲਕਾ ਮਚਾ ਦਿੱਤਾ ਹੈ। ਔਰ ਦੂਜੀ ਖਬਰ, ਜਿਹੜੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਇੱਕ ਹੋਰ ਸਾਂਝੀ ਕਰਨੀ ਹੈ, ਉਹ ਭਿਖਿਆਰੀ ਨੂੰ ਲੈ ਕੇ ਹੈ। ਗੁਰੂਆਂ ਦੇ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਦੋ ਘੰਟਿਆਂ ਦੇ ਵਿੱਚ ਇੱਕ ਭਿਖਿਆਰੀ ਨੇ ਪੰਜਾਹ ਹਜ਼ਾਰ ਰੁਪਈਆ ਲੁੱਟ ਲਿਆ। ਉਹ ਕਿਵੇਂ ਲੁੱਟ ਲਿਆ, ਉਹ ਵੀ ਖਬਰ ਸਾਂਝੀ ਕਰਾਂਗੇ। ਪਰ ਰੁਪਿੰਦਰ ਕੌਰ ਨੂੰ ਲੈ ਕੇ ਬਹੁਤ ਦਿਨਾਂ ਦੀਆਂ ਚਰਚਾਵਾਂ ਚੱਲ ਰਹੀਆਂ ਸੀ ਕਿ ਰੁਪਿੰਦਰ ਕੌਰ ਨੇ ਆਪਣੇ ਪਤੀ ਦਾ ਕਤਲ ਕਿਹੜੇ-ਕਿਹੜੇ ਲੋਕਾਂ ਤੋਂ ਕਰਵਾਇਆ ਸੀ। ਪਰ ਦਰਅਸਲ ਦੇ ਵਿੱਚ ਬਹੁਤ ਸਾਰੇ ਦੇ ਦੋਸਤ ਔਰ ਖੁਦ ਆਪ ਉਹ ਗ੍ਰਿਫਤਾਰ ਹੋ ਗਈ ਸੀ, ਪਰ ਜਿਹੜੀ ਇਹਦੀ ਸਹੇਲੀ ਨੂੰ ਗ੍ਰਿਫਤਾਰ ਕੀਤਾ ਗਿਆ, ਇਹਦੇ ਕੋਲੋਂ ਬਹੁਤ ਵੱਡਾ ਖੁਲਾਸਾ ਅੱਜ ਤੁਹਾਡੇ ਨਾਲ ਸਾਂਝਾ ਕਰਾਂਗੇ। ਕਿਉਂਕਿ ਰੁਪਿੰਦਰ ਕੌਰ ਨੂੰ ਲੈ ਕੇ ਜੇਲ੍ਹ ਦੇ ਵਿੱਚ ਇਹ ਵੀ ਕਿਹਾ ਗਿਆ ਸੀ, ਕਹਿੰਦੇ ਜੀ ਉਹ ਤਾਂ ਐਸ਼ ਉਡਾ ਰਹੀ ਹੈ, ਉਹਦਾ ਜਿਹੜਾ ਨਾਲ ਦਾ ਆਸ਼ਿਕ ਸੀ ਉਹਦੇ ਨਾਲ ਵੀ ਕਹਿੰਦੇ ਜੇਲ੍ਹ ਦੇ ਵਿੱਚ ਮੁਲਾਕਾਤਾਂ ਕਰ ਰਹੀ ਹੈ। ਔਰ ਇਸ ਮਾਮਲੇ ਦੇ ਉੱਤੇ ਜੇਲ੍ਹ ਦੇ ਸੁਪਰੀਟੈਂਡੈਂਟ ਨੇ ਪੂਰਾ ਮਾਮਲਾ ਅੱਜ ਤੁਹਾਡੇ ਸਾਹਮਣੇ ਧਰਿਆ ਕਿ ਭਾਈ ਐਸੀ ਕੋਈ ਗੱਲ ਨਹੀਂ ਹੈ, ਜੇਲ੍ਹ ਦੇ ਵਿੱਚ ਉਹਨੂੰ ਇਸੇ ਤਰ੍ਹਾਂ ਹੀ ਰੱਖਿਆ ਜਿਵੇਂ ਕਿ ਆਮ ਕੈਦੀਆਂ ਨੂੰ ਰੱਖਿਆ ਜਾਂਦਾ। ਪਰ ਹੁਣ ਪੰਜਾਬ ਦੇ ਅੰਦਰ ਜਿਹੜੀ ਖਬਰ ਨੇ ਅੱਜ ਤਰਥੱਲੀ ਮਚਾਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਰੁਪਿੰਦਰ ਕੌਰ ਦੀ ਸਹੇਲੀ ਜਿਹੜੀ ਫੜੀ ਗਈ ਹੈ, ਉਹਨੇ ਖੁਲਾਸੇ ਕੀ ਕੀਤੇ ਨੇ। ਦਰਅਸਲ ਦੇ ਵਿੱਚ ਉਹਨੂੰ ਪਤਾ ਸੀ ਕਿ ਅਸੀਂ ਇਹਦਾ ਕਤਲ ਕਰਨਾ। ਔਰ ਹੁਣ ਪੁਲਿਸ ਕੀ ਕਹਿ ਰਹੀ ਹੈ, ਇਹ ਸੁਣੋ। ਉਸ ਤੋਂ ਬਾਅਦ ਇੱਕ ਭਿਖਿਆਰੀ ਦੀ ਖਬਰ, ਜਿਹਨੇ ਦੋ ਘੰਟਿਆਂ ਦੇ ਅੰਦਰ ਪੰਜਾਹ ਹਜ਼ਾਰ ਰੁਪਈਆ ਸੰਗਤਾਂ ਤੋਂ ਕਿਵੇਂ ਲੁੱਟਿਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਸੁਣੋ।
ਰੁਪਿੰਦਰ ਕੌਰ ਦੀ ਸਹੇਲੀ ਵੀਰ ਇੰਦਰ ਕੌਰ ਨੂੰ ਕਾਬੂ ਕੀਤਾ ਗਿਆ ਹੈ। ਰੁਪਿੰਦਰ ਅਤੇ ਵੀਰ ਇੰਦਰ ਦੋਵੇਂ ਪੱਕੀਆਂ ਸਹੇਲੀਆਂ ਸਨ ਅਤੇ ਰੁਪਿੰਦਰ ਨੇ ਵੀਰ ਇੰਦਰ ਨੂੰ ਕਤਲ ਦੀ ਪੂਰੀ ਸਾਜ਼ਿਸ਼ ਪਹਿਲਾਂ ਹੀ ਦੱਸੀ ਸੀ। ਕਤਲ ਕਰਨ ਤੋਂ ਪਹਿਲਾਂ ਵੀਰ ਇੰਦਰ ਨੂੰ ਪੂਰੀ ਜਾਣਕਾਰੀ ਰੁਪਿੰਦਰ ਦੇ ਵੱਲੋਂ ਦਿੱਤੀ ਗਈ ਸੀ। ਨਵੰਬਰ ਦੀ ਦਰਮਿਆਨੀ ਰਾਤ ਨੂੰ ਫਰੀਦਕੋਟ ਦੇ ਪਿੰਡ ਸੁੱਖਣਵਾਲਾ ਦੇ ਵਿੱਚ ਰੁਪਿੰਦਰ ਕੌਰ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਗੁਰਵਿੰਦਰ ਸਿੰਘ ਦਾ ਕਤਲ ਕਰ ਦਿੱਤਾ ਸੀ ਤੇ ਜਾਂਚ ਦੌਰਾਨ ਰੁਪਿੰਦਰ ਕੌਰ ਅਤੇ ਉਸ ਤੋਂ ਬਾਅਦ ਹਰਕਮਲਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਸ ਦੇ ਨਾਲ ਹੀ ਹਰਕਮਲਪ੍ਰੀਤ ਦੇ ਇੱਕ ਹੋਰ ਸਾਥੀ ਵਿਸ਼ਵਜੀਤ ਸਿੰਘ ਨੂੰ ਵੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਹੁਣ ਇਸ ਮਾਮਲੇ ਦੇ ਵਿੱਚ ਚੌਥੀ ਗ੍ਰਿਫਤਾਰੀ ਹੋਈ ਹੈ ਰੁਪਿੰਦਰ ਕੌਰ ਦੀ ਸਹੇਲੀ ਵੀਰ ਇੰਦਰ ਕੌਰ ਦੀ। ਇਹ ਵੀ ਫਰੀਦਕੋਟ ਦੀ ਹੀ ਰਹਿਣ ਵਾਲੀ ਹੈ। ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ ਹੈ।
ਤਾਂ ਦਰਅਸਲ ਦੇ ਵਿੱਚ ਚੌਥੀ ਗ੍ਰਿਫਤਾਰੀ ਉਹਦੀ ਸਹੇਲੀ ਦੀ ਤਾਂ ਹੋ ਗਈ ਹੈ, ਪਰ ਇਹਦੇ ਵਿੱਚ ਜਿਹੜਾ ਪੁਲਿਸ ਨੇ ਖੁਲਾਸਾ ਕੀਤਾ ਨਾ, ਉਹ ਇਹ ਹੈ ਕਿ ਜਦੋਂ ਰੁਪਿੰਦਰ ਕੌਰ ਔਰ ਉਹਦਾ ਪਤੀ ਔਰ ਉਹਦਾ ਜਿਹੜਾ ਕਿ ਦੋਸਤ, ਉਹਦਾ ਆਸ਼ਿਕ ਕਹਿ ਲਓ, ਇਹ ਤਿੰਨੋਂ ਆਪਣੇ ਘਰ ਦੇ ਅੰਦਰ ਸੀ, ਪਰ ਆਪਣੇ ਪਤੀ ਨੂੰ ਇੱਕ ਨਸ਼ੀਲੀ ਦਵਾ ਦਿੰਦੀ ਹੈ ਜਿਹਦੇ ਨਾਲ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਜਾ ਵੜਦਾ ਔਰ ਉਸ ਤੋਂ ਬਾਅਦ ਉਹ ਆਪਣੇ ਆਸ਼ਿਕ ਨੂੰ ਲੈ ਕੇ ਆਪਣੇ ਕੋਠੇ ਤੇ ਚੜ੍ਹ ਜਾਂਦੀ ਹੈ।
ਤਾਂ ਉੱਥੇ ਉਹ ਜਦੋਂ ਬੈਠੇ ਨੇ, ਇਧਰਲੇ ਪਾਸੇ ਜਿਹੜਾ ਕਿ ਉਹਦਾ ਪਤੀ ਗੁਰਵਿੰਦਰ ਸਿੰਘ, ਇਹਨੂੰ ਥੋੜਾ ਥੋੜਾ ਹੋਸ਼ ਆਉਣ ਲੱਗਦਾ, ਤਾਂ ਉਹ ਵੀ ਕੋਠੇ ਦੇ ਉੱਤੇ ਚੜ੍ਹ ਕੇ ਉਹਨਾਂ ਨੂੰ ਵੇਖਦਾ ਤੇ ਅਬਾ ਤਬਾ ਯਾਨੀ ਉਹਨਾਂ ਨੂੰ ਕੁਝ ਬੋਲ ਦਿੰਦਾ। ਔਰ ਉਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਦਾ ਕਿ ਬੰਦਾ ਹੋਸ਼ ਦੇ ਵਿੱਚ ਆ ਗਿਆ, ਤਾਂ ਦੋਵੇਂ ਜਣਿਆਂ ਨੇ ਦੋ ਬੰਦੇ ਹੋਰ ਬੁਲਾ ਕੇ ਆਪਣੇ ਜਿਹੜੇ ਕਿ ਉਹਦੇ ਸਾਥੀ ਸੀ, ਉਹਨਾਂ ਨੇ ਕਤਲ ਕਰ ਦਿੱਤਾ। ਔਰ ਪੁਲਿਸ ਨੇ ਜਿਹੜਾ ਅੱਜ ਖੁਲਾਸਾ ਕੀਤਾ ਉਹਦੀ ਸਹੇਲੀ ਨੂੰ ਲੈ ਕੇ, ਉਹ ਇਹ ਹੈ ਕਿ ਭਾਈ ਉਹਨੂੰ ਤਾਂ ਪਤਾ ਸੀ, ਜੇਕਰ ਉਹ ਪਹਿਲਾਂ ਹੀ ਪੁਲਿਸ ਦੇ ਕੋਲ ਜਾ ਕੇ ਦੱਸ ਦਿੰਦੀ ਤਾਂ ਇਸ ਗੱਲ ਨੂੰ ਉਹ ਅੰਜਾਮ ਨਹੀਂ ਦੇ ਸਕਦੇ ਸੀ। ਇਹ ਸਭ ਤੋਂ ਵੱਡਾ ਮਾਮਲਾ ਕੜੀ ਸਾਹਮਣੇ ਆਈ ਹੈ, ਪਰ ਇਹਦੇ ਵਿੱਚ ਹੋਰ ਵੀ ਬਹੁਤ ਵੱਡੇ ਵੱਡੇ ਖੁਲਾਸੇ ਹੋ ਸਕਦੇ ਨੇ। ਔਰ ਦੂਜੇ ਪਾਸੇ ਭਿਖਿਆਰੀ ਦੀ ਖਬਰ ਹੈ ਨਾ ਜਿਹੜੀ, ਉਹ ਤਾਂ ਹੋਰ ਵੀ ਹਿਲਾ ਦੇਣ ਵਾਲੀ ਹੈ। ਇੱਕ ਭਿਖਿਆਰੀ ਨੇ ਫਤਿਹਗੜ੍ਹ ਸਾਹਿਬ ਵਿਖੇ ਉੱਥੇ ਭਾਈ ਦੋ ਘੰਟਿਆਂ ਦੇ ਅੰਦਰ ਅੰਦਰ ਪੰਜਾਹ ਹਜ਼ਾਰ ਰੁਪਏ ਨੂੰ ਕਿਵੇਂ ਲੁੱਟਿਆ, ਇਹ ਵੀ ਖਬਰ ਸਾਂਝੀ ਕਰਦੇ ਆ, ਕਿਉਂਕਿ ਅੱਜ ਕੱਲ੍ਹ ਸ਼ਹੀਦੀ ਦਿਹਾੜੇ ਗੁਰੂਆਂ ਦੇ ਚੱਲ ਰਹੇ ਨੇ, ਫਤਿਹਗੜ੍ਹ ਸਾਹਿਬ ਵਿਖੇ ਸੰਗਤਾਂ ਪਹੁੰਚ ਰਹੀਆਂ ਨੇ, ਪਰ ਇੱਕ ਰੌਕਟ ਹੈ ਜਿਹੜਾ ਉਹ ਭਿਖਿਆਰੀਆਂ ਦਾ ਵੀ ਚੱਲ ਚੁੱਕਿਆ। ਯਾਨੀ ਤੁਹਾਨੂੰ ਦੇਖਣ ਦੇ ਵਿੱਚ ਉਹ ਇਸ ਤਰ੍ਹਾਂ ਲੱਗਣੀ ਹੈ ਕਿ ਕੋਈ ਬਜ਼ੁਰਗ ਹੈ, ਪਰ ਆਪਣੇ ਜਿਹੜੇ ਲੋਕ ਨੇ, ਦੇਖੋ ਪਹਿਲਾਂ ਵੀ ਕਈ ਵਾਰ ਖਬਰਾਂ ਆਪਾਂ ਸਾਂਝੀਆਂ ਕੀਤੀਆਂ ਨੇ ਕਿ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਹਦੇ ਵਿੱਚ ਨਾ ਤਾਂ ਕੋਈ ਲੰਗਰ ਲਾਉਣ ਦੀ ਕੋਈ ਬਾਹਲੀ ਵੱਡੀ ਗੱਲ ਹੁੰਦੀ ਹੈ, ਜਿਵੇਂ ਕਿ ਪਹਿਲਾਂ ਇਹਦੇ ਉੱਤੇ ਵਿਵਾਦ ਉੱਠਿਆ ਸੀ ਕਿ ਜਲੇਬੀਆਂ ਦਾ ਲੰਗਰ ਲਾਤਾ ਜੀ, ਉਹਦੇ ਉੱਤੇ ਵੀ ਬਹੁਤ ਇਤਰਾਜ਼ ਮਨਾਇਆ ਸਾਡੇ ਹੀ ਪੰਜਾਬ ਦੇ ਲੋਕਾਂ ਨੇ। ਔਰ ਦੂਜੇ ਪਾਸੇ ਜਿਹੜੇ ਭਿਖਿਆਰੀ ਨੇ, ਇਹਨਾਂ ਤੋਂ ਸਾਡੇ ਲੋਕਾਂ ਨੂੰ ਬਚਣ ਦੀ ਲੋੜ ਹੈ, ਕਿਉਂਕਿ ਨਹੀਂ ਤਾਂ ਇਹ ਭਿਖਿਆਰੀਆਂ ਦੇ ਕੋਲ ਦੇਖੋ ਪੰਜਾਹ ਹਜ਼ਾਰ ਰੁਪਈਆ ਦੋ ਘੰਟਿਆਂ ਦੇ ਅੰਦਰ ਬੰਦਾ ਕਿਵੇਂ ਛਾਪ ਦੂਗਾ, ਇਸ ਗੱਲ ਨੂੰ ਵੀ ਸੁਣ ਕੇ ਹੈਰਾਨੀ ਹੁੰਦੀ ਹੈ। ਪਰ ਅੱਜ ਇੱਕ ਭਿਖਿਆਰੀ ਨੂੰ ਫੜਿਆ ਗਿਆ, ਉਹਦੇ ਕੋਲੋਂ ਪੰਜਾਹ ਹਜ਼ਾਰ ਰੁਪਈਆ ਗੁਰੂ ਦੀ ਗੋਲਕ ਦੇ ਵਿੱਚ ਪਵਾਇਆ ਗਿਆ ਕਿ ਭਾਈ ਤੁਸੀਂ ਜਿਹੜਾ ਇਹ ਕੰਮ ਨੂੰ ਅੰਜਾਮ ਦੇ ਰਹੇ ਹੋ, ਭੋਲੀਆਂ ਭਾਲੀਆਂ ਸੰਗਤਾਂ ਨੂੰ ਤੁਸੀਂ ਬੁੱਧੂ ਬਣਾ ਕੇ ਇੱਕ ਤੁਸੀਂ ਭਿਖਿਆਰੀਆਂ ਦਾ ਚੋਲਾ ਪਾ ਕੇ ਲੁੱਟ ਰਹੇ ਹੋ, ਇਹ ਤੁਸੀਂ ਭੀਖ ਨਹੀਂ, ਤੁਸੀਂ ਲੁੱਟ ਰਹੇ ਹੋ। ਔਰ ਜਿਹੜੀ ਇਹ ਖਬਰ ਸਾਹਮਣੇ ਆਈ ਹੈ, ਪੁਲਿਸ ਨੇ ਵੀ ਉਸ ਨੂੰ ਇੱਕ ਆਸ਼ਰਮ ਦੇ ਵਿੱਚ ਭੇਜ ਦਿੱਤਾ ਗਿਆ। ਔਰ ਹੁਣ ਤੁਸੀਂ ਇਹ ਵੇਖੋ ਵੀ ਦਿਹਾੜੇ ਜਿਹੜੇ ਸ਼ਹੀਦਾਂ ਦੇ ਚੱਲ ਰਹੇ ਨੇ, ਤਾਂ ਇੱਕ ਪਾਸੇ ਜਿਹੜੇ ਕਿ ਭਿਖਿਆਰੀ ਨੇ ਉਹਨਾਂ ਦੇ ਰੌਕਟ ਚੱਲ ਰਹੇ ਨੇ। ਤਾਂ ਸਾਡਾ ਪੰਜਾਬ ਬੜਾ ਭੋਲਾ ਤੇ ਉਹ ਯੂਪੀ ਦੇ ਭਈਏ ਨੇ, ਇਹ ਵੀ ਤੁਹਾਨੂੰ ਮੈਂ ਦੱਸ ਦਿਆਂ, ਉਹ ਯੂਪੀ ਦੇ ਭਈਏ ਨੇ ਜਿਹੜੇ ਲੋਕ ਭਿਖਿਆਰੀਆਂ ਦੇ ਰੂਪ ਦੇ ਵਿੱਚ ਸਾਡੇ ਹੀ ਪੰਜਾਬ ਨੂੰ ਲੁੱਟ ਰਹੇ ਨੇ। ਔਰ ਦੂਜੇ ਪਾਸੇ ਰੁਪਿੰਦਰ ਕੌਰ ਦੀ ਜਿਹੜੀ ਸਹੇਲੀ ਫਸੀ ਹੈ ਨਾ, ਇਸ ਤੋਂ ਹੁਣ ਵੱਡੇ ਵੱਡੇ ਖੁਲਾਸੇ ਹੋਣਗੇ। ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।